ਇੱਕ ਅਜਿਹਾ ਗੁਰਦੁਆਰਾ ਜਿੱਥੇ ਫੋਨ ਲੈ ਕੇ ਜਾਣ ਦੀ ਮਨਾਹੀ ਹੈ। Sat sri akal dosto, ਅੱਜ ਆਪਾਂ ਗੱਲ ਕਰਾਂਗੇ ਗੁਰਦੁਆਰਾ ਸੰਤਸਰ ਸਾਹਿਬ Amritsar, ਇੱਕ ਭੁੱਲੇ ਹੋਏ ਇਤਿਹਾਸ ਦੀ ਗੂੰਜ। ਸੰਤਾਂ ਦੇ ਸਰੋਵਰ ਦੀ ਅਸਲ ਕਹਾਣੀ। Amritsar ਸਿੱਖ ਧਰਮ ਦੀ ਧਰਤੀ, ਇਤਿਹਾਸ ਅਤੇ ਅੰਦਰੂਨੀ ਰੂਹਾਨੀ ਸ਼ਕਤੀ ਨਾਲ ਭਰਪੂਰ ਸ੍ਰੀ ਹਰਿਮੰਦਰ ਸਾਹਿਬ ਕੋਲ ਇੱਕ ਪਵਿੱਤਰ ਅਤੇ ਭੁਲਾਈ ਹੋਈ ਥਾਂ ਹੈ ਗੁਰਦੁਆਰਾ ਸੰਤਸਰ ਸਾਹਿਬ। ਇਹ ਸਿੱਖਾਂ ਦੀ ਚੌਥੀ ਸਰੋਵਰਧਾਰੀ ਧਰਤੀ ਹੈ। ਇੱਥੇ ਸੰਤਾਂ ਨੇ ਧਿਆਨ ਲਗਾਇਆ ਅਤੇ ਆਤਮਿਕ ਜੋਤ ਜਗਾਈ। ਗੁਰਦੁਆਰਾ ਸੰਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਬਣਾਇਆ ਗਿਆ ਸੀ। ਇੱਥੇ ਉਹਨਾਂ ਨੇ ਚਾਰ ਸਰੋਵਰ ਬਣਵਾਏ ਸਨ: ਸੰਤਸਰ, Amritsar, ਵਿਵੇਕਸਰ ਅਤੇ ਰਾਮਸਰ। ਸੰਤਸਰ, ਜਿਹਦਾ ਅਰਥ ਹੈ ਸੰਤਾਂ ਦਾ ਸਰੋਵਰ। ਇੱਥੇ ਪੁਰਾਤਨ ਸਿੱਖ ਸੰਤ ਆ ਕੇ ਧਿਆਨ ਕਰਦੇ ਸਨ ਅਤੇ ਆਤਮਿਕ ਸ਼ਾਂਤੀ ਹਾਸਲ ਕਰਦੇ ਸਨ। ਕਿਹਾ ਜਾਂਦਾ ਹੈ ਕਿ ਇੱਥੇ ਕਈ ਗੁਰੂ ਸਾਹਿਬਾਨਾਂ ਨੇ ਸਿੱਖ ਕੌਮ ਲਈ ਵੱਡੇ ਵੱਡੇ ਫੈਸਲੇ ਲਏ ਸਨ ਅਤੇ ਸਿੱਖ ਕੌਮ ਲਈ ਸਿਦਕ ਵਾਲੇ ਰਾਹ ਬਣਾਏ ਸਨ। ਇਤਿਹਾਸਕ ਰੂਪ ਵਿੱਚ ਇਹ ਥਾਂ ਤਿਆਗ, ਧਿਆਨ ਅਤੇ ਵਿਸ਼ਵਾਸ ਦਾ ਕੇਂਦਰ ਸੀ, ਪਰ ਸਮੇਂ ਦੇ ਨਾਲ ਲੋਕ ਇਸ ਨੂੰ ਭੁੱਲ ਰਹੇ ਹਨ। ਗੁਰਦੁਆਰਾ ਸੰਤਸਰ ਸਾਹਿਬ ਦੀ ਇੱਕ ਗੱਲ ਬਹੁਤ ਫੇਮਸ ਹੈ ਤੇ ਇਹਦੇ ਅੰਦਰ ਫੋਨ ਲੈ ਕੇ ਜਾਣ ਦੀ ਮਨਾਹੀ ਹੈ। ਅਜਿਹਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਲੋਕ ਅੰਦਰ ਫੋਨ ਲੈ ਕੇ ਜਾਂਦੇ ਹਨ ਅਤੇ GuruDiBani ਨਹੀਂ ਸੁਣਦੇ ਅਤੇ ਅੰਦਰ ਜਾ ਕੇ ਵੀਡੀਓ ਬਣਾਉਂਦੇ ਹਨ। ਅਜਿਹਾ ਇਸ ਲਈ ਵੀ ਕੀਤਾ ਗਿਆ ਹੈ ਕਿ ਲੋਕ ਪਰਮਾਤਮਾ ਨਾਲ ਜੁੜ ਸਕਣ ਅਤੇ GuruDiBani ਅਤੇ ਸਰੋਵਰ ਦੀ ਠੰਡੀ ਹਵਾ ਦਾ ਆਨੰਦ ਲੈ ਸਕਣ। ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਗੁਰਦੁਆਰਾ ਸੰਤਸਰ ਸਾਹਿਬ ਦੇ ਦਰਸ਼ਨ ਕਰਨ ਜਾਓ ਤਾਂ ਆਪਣਾ ਕੈਮਰਾ ਅਤੇ ਮੋਬਾਈਲ ਫੋਨ ਬਾਹਰ ਛੱਡ ਕੇ ਜਾਓ। ਤੁਹਾਡੇ ਲਈ ਇੱਕ ਖੁਸ਼ਖਬਰੀ ਹੈ ਕਿ ਗੁਰਦੁਆਰਾ ਸੰਤਸਰ ਸਾਹਿਬ ਨੂੰ ਮੁੜ ਰੌਸ਼ਨ ਕਰਨ ਲਈ ਸੰਗਤਾਂ ਅਤੇ ਸੇਵਾਦਾਰਾਂ ਨੇ ਜ਼ਿੰਮੇਵਾਰੀ ਲੈ ਲਈ ਹੈ। ਹੁਣ ਨਵੇਂ ਲੰਗਰ ਹਾਲ ਬਣਾਏ ਜਾ ਰਹੇ ਹਨ ਅਤੇ ਰੋਜ਼ਾਨਾ ਕੀਰਤਨ ਕੀਤਾ ਜਾ ਰਿਹਾ ਹੈ। ਬੱਚਿਆਂ ਲਈ ਧਾਰਮਿਕ ਸਿੱਖਿਆ ਕੈਂਪ ਵੀ ਲਗਾਏ ਜਾ ਰਹੇ ਹਨ। ਸਰੋਵਰ ਦੀ ਸਫਾਈ ਅਤੇ ਨਵੇਂ ਪਵਿੱਤਰ ਪੱਥਰ ਲਗਾਉਣ ਦੀ ਸੇਵਾ ਜਾਰੀ ਹੈ। ਇਹ ਥਾਂ ਮੁੜ ਉੱਥੋਂ ਦੀ ਆਤਮਿਕ ਸ਼ਾਨ ਬਣ ਰਹੀ ਹੈ। ਗੁਰਦੁਆਰਾ ਸੰਤਸਰ ਸਾਹਿਬ ਸਿਰਫ ਇਤਿਹਾਸ ਨਹੀਂ, ਇਹ ਸਿੱਖ ਰੂਹ ਦੀ ਆਵਾਜ਼ ਹੈ। ਜੇਕਰ ਤੁਸੀਂ Amritsar ਜਾ ਰਹੇ ਹੋ ਤਾਂ ਸ੍ਰੀ ਹਰਿਮੰਦਰ ਸਾਹਿਬ ਕੋਲ ਸਥਿਤ ਇਹ ਪਵਿੱਤਰ ਸਥਾਨ ਦੇ ਦਰਸ਼ਨ ਕਰਨੇ ਨਾ ਭੁੱਲੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਤੇ ਜੇ ਤੁਸੀਂ ਪਹਿਲੀ ਵਾਰ ਆ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ Sat sri akal.